ਹਾਂਜੀ ਦੋਸਤੋ, ਜਿਹੜੀ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਜੀ ਪਿੰਡ ਮਹਿਰਾਜ ਪੱਤੀ ਸੰਦਲੀ, ਬਾਬਾ ਕਾਲਾ ਸਕੂਲ ਦੇ ਬਿਲਕੁਲ ਨੇੜੇ, ਬਈ ਰਮਨਜੀਤ ਦੇ ਘਰੋਂ ਇੱਕ ਆਪਾਂ ਤੁਹਾਨੂੰ ਤੀਜੇ ਸੂਏ ਸੂਣ ਵਾਲੀ ਮੱਝ ਦਿਖਾ ਰਹੇ ਹਾਂ। ਵਜਨ ਵੀ ਚੰਗਾ, ਕੱਦ ਕਾਠ ਠੀਕ ਹੈ ਤੇ ਬਾਹਲਾ ਵੱਡਾ ਤਾਂ ਨਹੀਂ ਕਹਿ ਸਕਦੇ, ਨਾਰਮਲ ਕੱਦ ਕਾਠ ਆ, ਸਿੰਗ ਸੋਹਣਾ, ਥਣਲੇ ਵੀ ਦੀ ਸਾਫ਼ ਹੈ, ਹਜੇ ਕੱਚੀ ਆ ਕਾਫੀ ਦਿਨਾਂ ਦੀ। ਇਧਰੋਂ ਹੱਕ ਜੀ ਮਾੜਾ। ਤੇ ਪੂਰੀ ਗੱਲਬਾਤ ਆਪਾਂ ਮਿੱਤਰੋ ਬਾਈ ਦੇ ਨਾਲ ਹੀ ਕਰਾਂਗੇ ਵੀ ਕਿੰਨਾ ਕਿਹਨੇ ਦੁੱਧ ਦਿੱਤਾ ਤੇ ਕੀ ਰੇਟ ਹੈ। ਇੱਕ ਵਾਰੀ ਆਪਾਂ ਥਣ ਲੇਵਾ ਤੁਹਾਨੂੰ ਕੈਮਰਾ ਨੇੜੇ ਕਰਕੇ ਦਿਖਾ ਦਿੰਦੇ ਹਾਂ, ਬਹੁਤ ਹੀ ਸਾਫ਼ ਹੈ। ਹਾਂਜੀ ਬਾਈ, ਕੀ ਹਾਲ ਚਾਲ ਹੈ ਜੀ?
ਠੀਕ ਹੈ ਜੀ, ਵਧੀਆ।
ਠੀਕ ਹੈ ਸਿਹਤਾਂ?
ਹਾਂਜੀ ਹਾਂਜੀ।
ਮਤਲਬ ਦੂਜੀ ਵੀਡੀਓ ਤੁਹਾਡੇ ਕੋਲ ਹਨਾ?
ਹਾਂਜੀ ਹਾਂਜੀ।
ਹੋ ਗਿਆ ਉਹ ਡੇਢ ਸਾਲ?
ਸਾਲ ਕੁ ਹੋਇਆ ਜੀ, ਸਾਲ ਸਾਲ।
ਸਾਲ ਹੋ ਗਿਆ।
ਹਾਂਜੀ
ਵਧੀਆ ਰਿਸਪੌਂਸ ਮਿਲਿਆ ਸੀ?
ਹਾਂਜੀ, ਪੂਰਾ ਵਧੀਆ ਮਿਲਿਆ।
ਠੀਕ ਹੈ। ਇਸ ਮੱਝ ਦਾ ਸੂਆ?
ਇਹ ਇਹਦਾ ਜੀ ਹੈਗਾ ਤੀਜਾ ਸੂਆ ਜੀ।
ਤੀਜਾ ਸੂਆ ਸੂੰਦੀ ਆ।
ਹਾਂਜੀ ਹਾਂ।
ਕਿੰਨੇ ਕੁ ਦਿਨ ਲੈ ਜੂਗੀ?
ਇਹ ਪੰਜ ਕੁ ਦਿਨਾਂ ਦੀ ਕੱਚੀ ਹੈ ਜੀ।
ਪੰਜ ਦਿਨਾਂ ਦੀ।
ਹਾਂਜੀ।
ਦੁੱਧ ਸਹੀ ਕਿੰਨਾ ਕੁ ਦਿੱਤਾ ਵਾ?
ਦੁੱਧ ਜੀ ਤੇਰਾਂ ਲੀਟਰ ਦਿੱਤਾ ਸੀ।
ਤੇਰਾਂ।
ਹਾਂਜੀ।
ਤੋਰੋ ਜੀ ਇੱਕ ਵਾਰੀ। ਤੇਰਾਂ ਲੀਟਰ ਬਾਈ ਕਹਿੰਦਾ ਵੀ ਦੁੱਧ ਦਿੱਤਾ, ਤੀਜੇ ਸੂਏ ਸੂਣੀ ਆ, ਥਣਲੇ ਵੀ ਦੀ ਪੂਰੀ ਸਾਫ਼ ਹੈ। ਤੇ ਅੱਗੇ ਤੁਸੀਂ ਆਪਣੀ ਤਸੱਲੀ ਕਰਨੀ ਹੈ, ਸਾਨੂੰ ਜਿਵੇਂ ਲੱਗਦਾ ਸੀ ਉਵੇਂ ਮਿੱਤਰੋ ਕਹਿਣੇ ਆ। ਕੋਸ਼ਿਸ਼ ਹੈ ਵੀ ਹਰ ਭਰਾ ਨੂੰ ਆਪਾਂ ਚੰਗੇ ਤੋਂ ਚੰਗਾ ਪਸ਼ੂ ਚੰਗੇ ਦੁੱਧ ਵਾਲਾ ਆਪਾਂ ਦਵਾਈਏ। ਘਰੇਲੂ ਇਹ ਵੀਡੀਓ, ਕੋਈ ਵਪਾਰ ਦਾ ਕੰਮ ਨਹੀਂ। ਥੋੜ੍ਹਾ ਜਿਹਾ ਕੈਮਰੇ ਤੋਂ ਜ਼ਰੂਰ ਡਰਦੀ ਹੈ। ਤੁਹਾਨੂੰ ਆਪਾਂ ਦੂਰੋਂ, ਹਾਂ ਉੱਥੇ ਬੰਦ ਜੀ, ਦੂਰੋਂ ਹੀ ਤੋਰ ਕੇ ਦਿਖਾਵਾਂਗੇ, ਕਿਉਂਕਿ ਕਈ ਵਾਰ ਪਸ਼ੂ ਮਿੱਤਰੋ ਸੂਣ ਵਾਲਾ ਕਈ ਵਾਰ ਸੱਟ ਖਾ ਲੈਂਦਾ। ਚੱਲ ਪੁੱਤ ਚੱਲ ਓਏ, ਹੌਲੀ ਹੌਲੀ ਹੌਲੀ। ਦੂਜੇ ਸੂਏ ਦਾ ਬਾਈ ਦੇ ਦੱਸਣ ਦੇ ਮੁਤਾਬਕ ਬਾਈ ਕਹਿੰਦਾ ਵੀ ਤੇਰਾਂ ਲੀਟਰ ਦੁੱਧ ਕੱਢਿਆ। ਤੇ ਇੱਧਰ ਆ ਜੇ ਬਾਹਰ ਇੱਕ ਵਾਰੀ ਮਾੜਾ ਕਿਰਾ ਹੱਕ ਦੇ ਉਧਰ, ਮਾੜਾ ਕਿਰਾ ਲੇਵਾ ਦੁਬਾਰਾ ਦਿਖਾ ਦੇ। ਥੋੜਾ ਡਰਦੀ ਆ ਹਨਾ।
ਡਰਦੀ ਹੈ।
ਰੇਟ ਆਪਾਂ ਕੀ ਕਰਤਾ ਜੀ ਫਿਰ?
ਇੱਕ ਲੱਖ ਤੀਹ ਹਜ਼ਾਰ।
ਇੱਕ ਤੀਹ।
ਹਾਂਜੀ।
ਨੰਬਰ ਦੱਸ ਦਿਓ ਜੀ ਆਪਣਾ।
ਛਿਹੱਤਰ ਨੌ ਸੌ ਸਤਾਹਠ
ਹਾਂ, ਛਿਹੱਤਰ ਨੌ ਸੌ ਸਤਾਹਠ ਦਸ ਛੇ ਸੌ ਚਾਰ, ਪਿੰਡ ਮਹਾਰਾਜ ਤੇ ਜ਼ਿਲ੍ਹਾ ਬਠਿੰਡਾ ਹਨਾ।
ਦਸ ਛੇ ਸੌ ਚਾਰ। ਹਾਂਜੀ। ਪਿੰਡ ਮਹਾਰਾਜ ਪੱਤੀ, ਜ਼ਿਲ੍ਹਾ ਬਠਿੰਡਾ, ਪੱਤੀ ਸੰਧੂ।
ਓਕੇ।